ਫੋਨ ਮੇ ਹੂੰ ਉਹ ਨੇੜੇ ਆ ਕੇ ਕਰਦੇ ਫੋਨ ਆਇਆ ਸੀਗਾ ਹੁਣ ਅੱਛਾ ਤੇ ਬੈ ਤੈਨੂੰ ਮੈਂ ਗੱਲ ਦੱਸਦੀ ਆ ਸਾਰੀਆਂ ਗੱਲਾਂ ਬਚਪਨਾ ਚ ਨਹੀਂ ਹੁੰਦੀਆਂ ਠੀਕ ਆ ਕਿਤੇ ਚੋਚਲੀ ਨਾ ਬਣੀ ਜਾਈ ਸਿਆਣੀ ਬਣ ਕੇ ਗੱਲਬਾਤ ਕਰਨੀ ਉਹਨਾਂ ਅੱਗੇ ਸੁਣ ਗਿਆ ਕੀ ਬਚਪਨਾ ਕਰਤਾ ਹੁਣ ਬਚਪਨਾ ਨਹੀਂ ਤੂੰ ਹਰੇਕ ਵਾਰੀ ਨਾ ਜਿਹੜਾ ਕੁਝ ਨਹੀਂ ਬੋਲਣਾ ਹੁੰਦਾ ਅਗਲੇ ਦੇ ਅੱਗੇ ਉਹ ਬਾਕ ਦਿੰਨੀ ਆ ਸੁਣ ਗਿਆ ਨਾ ਹਾਂ ਕਨੇਡਾ ਵਾਲੇ ਤਾਂ ਨਾ ਕੱਚੇ ਮੁੰਡੇ ਨਹੀਂ ਥਿਆਉਂਦੇ ਇਹ ਤਾਂ ਫੇਰ ਪੀ ਆਰਾ ਮੁੰਡੇ ਦੀ ਜੇ ਮੇਰੀ ਗੱਲ ਸੁਣ ਤੂੰ ਜਾਵੜੀ ਮੰਗਰੇ ਮੈਂ ਤੇ ਤੇਰਾ ਪਿਓ ਆ ਜਾਾਂਗੇ ਤੇ ਆ ਘਰਵਾਰ ਜਿਹੜਾ ਵੇਖ ਲੈ ਪੁਰਾਣੇ ਸਮਿਆਂ ਤੋਂ ਵਿਹਲਾ ਬਜ਼ੁਰਗਾਂ ਦਾ ਪਾਇਓ ਉਸੇ ਚ ਰਹਿਣੇ ਆ ਤੇ ਮਹਿਲ ਖੜਾ ਕਰਨਾ ਇਹ ਗੱਲ ਦਾ ਧਿਆਨ ਰੱਖਣਾ ਤੂੰ ਠੀਕ ਐ ਸੁਣ ਗਿਆ ਆਹੋ ਤੇ ਇਹ ਨਾ ਹੋਵੇ ਵੀ ਉਹਦੇ ਅੱਗੇ ਤੂੰ ਬੱਕ ਬੱਕ ਕਰੀ ਜਾ ਹੱਥ ਥੱਲੂ ਨਹੀਂ ਨਿਕਲਣ ਦੇਈਦਾ ਹੁੰਦਾ ਉਹ ਜੰਦਾ ਅਮਰੀਕਾ ਕੈਨੇਡਾ ਵਾਲੇ ਤਾਂ ਰੇ ਨਹੀਂ ਪੈਗੇ ਅੱਗੇ ਸਮਝ ਠੀਕ ਐ ਆਹੋ ਠੀਕ ਹੈ ਨਹੀਂ ਬੋਲਦੀ ਮੈਂ ਕੁਛ ਜ਼ਰਾ ਆਪ ਹੀ ਗੱਲ ਕਰ ਲਿਓ ਮੈਂ ਕੋਈ ਗੱਲ ਕਰਨੀ ਆ ਕੋਈ ਨਾ ਚਲ ਆਉਣ ਦੇ ਕਿੱਥੇ ਆ ਗਿਆ ਕਹਿੰਦਾ ਕਹਿੰਦੇ ਬਾਹਰ ਚ ਹੀ ਸੀ ਪਤਾ ਨਹੀਂ ਅੱਛਾ ਬਹੁਤ ਵਾਰ ਫੋਨ ਲਾ ਕੇ ਪੁੱਛ ਉਹਨੂੰ ਕਿੱਥੇ ਆ ਹਾਂਜੀ ਕਿੱਥੇ ਰਹਿ ਗਏ ਅੱਛਾ ਆਜੋ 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 ਆਹ ਮੋੜ ਤੇ ਅੱਲੀਆ ਅੱਛਾ ਆਹ ਵੇਖ ਲਾ ਤੇਰੇ ਪਿਓ ਦੇ ਗਾਂ ਦਾਦਿਆਂ ਪਰਦਾਦਿਆਂ ਨੇ ਆ ਘਰ ਪਾਇਆ ਸੀ ਡਾ ਸਾਰੇ ਪਿੰਡ ਦੇ ਵਿੱਚੋਂ ਵੱਡਾ ਘਰ ਸੀਗਾ ਠੀਕ ਹੈ ਤੇ ਉਹਨੇ ਤਾਂ ਸ਼ਰਾਬਾ ਪੀ ਕੇ ਤੇ ਜੂਏ ਖੇਡ ਖੇੜਨਾ ਤੇ ਜਮਾ ਡੇਢ ਕਿੱਲੇ ਤੇ ਲੈ ਜਾਂਦਾ ਉਹਨੇ ਇਹ ਵੀ ਤਾਂ ਸਾਰਾ ਕੁਸਤੇ ਤੇਰਾ ਹੀ ਆ ਜੇ ਤੂੰ ਤੁਰ ਗਈ ਤੇ ਮਗਰੋਂ ਮੈਂ ਤੇ ਤੇਰਾ ਪਿਓ ਆ ਜਾਾਂਗੇ ਤੇ ਮੰਮੀ ਬਾਹਰ ਜਾਣ ਵਾਸਤੇ ਤਾਂ ਪੈਸੇ-ਵੂਸੇ ਵੀ ਲੱਗਣਗੇ ਆਪਣੇ ਤੇ ਲੱਗਣਗੇ ਕੋਈ ਨਾ ਪਉ ਤਾਂ ਇਹ ਵੀ ਤਾਂ ਥੋੜਾ ਹੀ ਆ ਅੱਜ ਕੱਲ 30 35 ਲੱਖ ਨੂੰ ਕਿੱਲਾ ਹੈ ਤੇ ਡੇਢ ਕਿੱਲਾ ਹੈਗਾ ਤੇ ਆਪਾਂ ਵੇਚ ਕੇ ਕੁਸ ਨਹੀਂ ਹੁੰਦਾ ਕਰ ਦਿਆਂਗੇ ਹੱਲ ਕਿਹੜਾ ਪਹੁੰਚ ਤੂੰ ਤੇ ਬਾਅਦ ਚ ਤਾਂ ਹੱਥ ਰੰਗਨਦੇ ਹੀ ਆ ਭਾਬੀ ਸਾਰੇ ਘਰ ਬਾਹਰ ਤੋਂ ਤਾਂ ਮਲੰਗ ਹੀ ਲੱਗਦੇ ਆ ਚਲ ਆਪਾਂ 25 ਲੱਖ ਦੀ ਠੱਗੀ ਮਾਰਨੀ ਹੈ ਬੈਠੀ ਹੈ ਮੁਰਗੀ ਹੁਣ ਸਾਹਮਣੇ ਆਓ ਆ ਗਿਆ ਮੁਰਗਾ ਤੇ ਵੇਖ ਲੈ ਕੋਈ ਉੱਚੀ ਨੀਚ ਹੋ ਗਏ ਨਾ ਨਿਕਲ ਗਿਆ ਤੇ ਥੁਸਾਵ ਲਾ ਲਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਪਤਾ ਠੀਕ ਹੈ ਹਾਂ ਠੀਕ ਹੈ ਜਾ ਕੁੜ ਕੇ ਉੱਠ ਕੇ ਕੁਰਸੀ ਚੱਕ ਕੇ ਲੈ ਕੇ ਆ ਉਹ ਠੀਕ ਹੋ ਮੰਜੇ ਤੇ ਥੋੜਾ ਹਾਂ ਹਾਂ ਵਧੀਆ ਠੀਕ ਆ ਤੁਸੀਂ ਸੁਣਾਓ ਠੀਕ ਆ ਘਰ ਘਰ ਪਰਵਾ ਠੀਕ ਆ ਹਾਂ ਜੀ ਠੀਕ ਚਲੋ ਲੈ ਕੁੜਕੇ ਕੁਰਸੀ ਕਿ ਮਾਂ ਕੋਈ ਗੱਲ ਨਹੀਂ ਆ ਜਾਂਦੇ ਕੋਈ ਨਾ ਲੈ ਹੁੰਦੇ ਪਤਾ ਕੁਰਸੀ ਤੇ ਬਹਿ ਲੈ ਦੱਸ ਕੀ ਠੰਡਾ ਤਤਾ ਕੀ ਲਵੇਂਗਾ ਕੁਛ ਨਹੀਂ ਬਸ ਇਹ ਕੀ ਕਰੀ ਜਾਂਦੀ ਸਾਂ ਇਹ ਤਾਂ ਤੁਹਾਨੂੰ ਫੋਨ ਲਾ ਕੇ ਹਟੀ ਸੀ ਕਹਿੰਦੀ ਸੀ ਕਿ ਮਮਾ ਆਉਂਦੇ ਆ ਫਿਰ ਆ ਚ ਮਣ ਕੇ ਹੱਥ ਚਾਹੇ ਦੇ ਉਦੋਂ ਦਾ ਫੋਨ ਪਪਾ ਜੀ ਕਿੱਧਰ ਗਏ ਉਹ ਤਾਂ ਹੈ ਨਹੀਂ ਗਾ ਉਹ ਤਾਂ ਮਿੰਛੇ ਖੇਤ ਆ ਗੇੜਾ ਮਾਰਨ ਗਿਆ ਵੀ ਆ ਪੁੱਤ ਇੰਨੀ ਦੂਰ ਨੂੰ ਨਾ ਹੋ ਕੇ ਬੈ ਇੱਥੇ ਕੁਰਸੀ ਕਰ ਨੇੜੇ ਕੰਦਾ ਨੇ ਵੀ ਨਾ ਕੰਨ ਹੁੰਦੇ ਆ ਪੁੱਤ ਮੈਨੂੰ ਐਂ ਦੱਸ ਪਹਿਲਾਂ ਉਧਰ ਵੀ ਤੇਰਾ ਕੈਨੇਡਾ ਚ ਕੀ ਕਾਰੋਬਾਰ ਕੀ ਆ ਤੇਰਾ ਇੱਕੋ ਵੇ ਤਾਂ ਤੁਹਾਨੂੰ ਦੱਸਾਂ ਮਾਂ ਅੱਛਾ ਘਟ ਘਟ ਦੂ ਦੂ ਤਿੰਨ ਤਿੰਨ ਨਾ ਕਾਰੋਬਾਰ ਆਪਣੇ ਵੇਖ ਮੇਰੀ ਗੱਲ ਸੁਣਾ ਪਿਓ ਇਹਦਾ ਚੱਜ ਹਾਲ ਦਾ ਨਹੀਂ ਉਹ ਤਾਂ ਸੁਬਾਹ ਵਾਲੀ ਚਾਹ ਪੀਂਦਾ ਤੇ ਦੁਪਹਿਰ ਤਾਈ ਉਹਨੇ ਪੂਰੀ ਤਾਸ ਕਟ ਕੇ ਖੇਡਣੀ ਆ ਠੀਕ ਆ ਤੇ ਦੁਪਹਿਰ ਵਾਲੀ ਪੀ ਕੇ ਤੇ ਸ਼ਾਮ ਤਾਈ ਉਹਨੇ ਠੀਕੇ ਤੇ ਵਜਣਾ ਤੇ ਸਾਡੇ ਕੋਲ ਤਾਂ ਡੇਢ ਕਿੱਲਾ ਪੈੜੀ ਦਾ ਉਹੀ ਵੇਚ ਵਟ ਕੇ ਤੇ ਇਹਦੇ ਤੇ ਲਾਉਣੇ ਆ ਅਸੀਂ ਤਾਂ ਤੇ ਉਹੀ ਗੱਲ ਨਾ ਹੋਵੇ ਵੀ ਕੱਲ ਨੂੰ ਕੋਈ ਠੱਗਾ ਠੋਰੀ ਵਾਲਾ ਕੰਮ ਨਹੀਂ ਤੁਸੀਂ ਨਾ ਟੈਨਸ਼ਨ ਲਓ ਮੇਰੇ ਮਗਰ ਨਾ ਜੀ 50 50 ਲੱਖ ਵਾਲੇ ਫਿਰਦੇ ਆ ਨਹੀਂ ਐਉਂ ਨਹੀਂ ਮੈਂ ਤੈਨੂੰ ਕਹਿੰਦੀ ਕੀ ਤੇਰੇ ਮਗਰ ਕੋਈ ਨਹੀਂ ਫਿਰਦਾ ਹੋਣਾ ਮੈਂ ਤਾਂ ਆਪ ਵੀ ਮਸਾਂ ਬਾਰੋ ਠਾਉਣੀ ਆ ਤੇ ਇਹ ਨਾ ਹੋਵੇ ਵੀ ਕੱਲ ਨੂੰ ਕੋਈ ਉੱਚੀ ਨੀਚ ਕੋਈ ਗੱਲ ਹੋ ਜਾ ਜੀ ਟੈਨਸ਼ਨ ਨਾ ਲਓ ਜੀ ਥੋੜੀ ਸਾਰੀ ਗਰੀਬੀ ਦੂਰ ਹੋ ਪਾ ਤੂੰ ਮੈਨੂੰ ਕਾਰੋਬਾਰ ਤਾਂ ਦੱਸ ਫੇਰ ਵੀ ਕੀ ਹੈ ਲੱਕੜ ਮਿੱਲ ਹੈ ਜੀ ਪੀਜੀ ਦਾ ਜੀ ਅੱਛਾ ਠੀਕ ਹੈ ਟਰਾਲੇ ਆਪਣੇ ਚੱਲਦੇ ਆ ਜੀ ਠੀਕ ਆ ਠੀਕ ਆ ਤੇ ਹੁਣ ਤੂੰ ਆਉਣ ਦੱਸ ਵੀ ਤੂੰ ਆਪਦੇ ਮੰਮੀ ਡੈਡੀ ਲੈ ਕੇ ਆਏਂਗਾ ਕਿ ਜਾਂ ਤੂੰ ਆਪ ਹੀ ਗੱਲ ਇਹ ਲੋਡ ਆ ਜੀ ਕਮਾਲ ਕਰੀ ਜਾਂਦੇ ਓ ਤੁਸੀਂ ਨਾ ਟਾਈਮ ਆ ਜੀ ਬਸ ਆਪਾਂ ਹੁਣ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਜੀ ਕਰਕੇ ਮੈਰਿਜ ਕਰਾਂਗੇ ਫਿਰ ਸਗਣ ਵਿਆਹ ਦਾ ਕੋਈ ਕਰ ਕਰ ਦਿਆਂਗੇ ਜਿਹੜੀ ਪੇਮੈਂਟ ਦਾ ਕਿਹਾ ਇੱਕੋ ਕਰਦੇ ਜੀ ਅੱਛਾ ਪੇਮੈਂਟ ਦਾ ਤੂੰ ਕੀ ਸਭ ਕਿਤਾਬ ਕਰੇਂਗਾ ਪੁੱਤ ਸਹੀ ਦਾ ਤੁਸੀਂ ਜੀ 10 ਲੱਖ ਹੁਣ ਦੇ ਦੋ ਹਾਂ ਠੀਕ ਹੈ ਜੀ ਦੂਸਰੇ ਬਾਅਦ ਚ ਤੇ ਤੁਹਾਨੂੰ 35 ਲੱਖ ਦੀ ਗੱਲ ਹੋਈ ਥੋੜੇ ਨਾਲ ਕਿੰਨੇ ਪਤਾ ਗੱਲ ਤਾਂ ਤੇਰੀ ਨਹੀਂ ਇਹ ਜਾਇਜ ਤੂੰ ਗੱਲ ਕੀਤੀ ਸੀ 20 ਤੋਂ 25 ਟਿੱਕਰ ਹੈ ਬਾੜੀ ਗੱਲ ਹੈ ਤੈਨੂੰ 25 ਤੋਂ ਵੀ ਅਸੀਂ 30 ਕਰ ਦੇਾਂਗੇ ਠੀਕ ਹੈ ਤੈਨੂੰ ਪਤਾ ਹੀ ਵੀ ਡੇਢ ਕਿੱਲੇ ਪੈਲੀ ਦਾ ਉਹੀ ਵੇਚ ਵਟਕੇ ਕਰਨੇ ਆ ਅਸੀਂ ਬਾ ਤੁਸੀਂ 10 ਲੱਖ ਤਾਂ ਮੈਨੂੰ ਹੁਣ ਦੇ ਦੇ ਦਿਓ ਨਾ ਜੀ ਉਹ ਮੈਂ ਤੁਹਾਨੂੰ ਜਦਨ ਆਪਾਂ ਕੁੜੀ ਦੀ ਪਾਕ ਠੱਕ ਸੰਗਣ ਪੈਣ ਲੱਗਾ ਆਪਾਂ ਉਦੋਂ ਹਾਂਜੀ ਹਾਂਜੀ ਉਦੋਂ ਦੇ ਦੂੰਗੀ ਮੈਂ 10 ਲੱਖ ਰੁਪਏ ਦੇਖੋ ਠੀਕ ਹੈ ਵੈਸੇ ਤਾਂ ਮੇਰਾ ਕੋਈ ਹੱਕ ਨਹੀਂ ਬੰਦਾ ਪਰ ਮੈਂ ਫੇਰ ਵੀ ਕਹਿਨੀ ਪਈ ਆ ਵੀ ਮੇਰੇ ਮੰਮੀ ਡੈਡੀ ਵਰਗੇ ਵੀ ਸਹੀ ਆ ਵੀ ਜੇ ਉਹ ਤੁਹਾਨੂੰ ਕੋਈ ਆਦਤ ਢਿੱਡ ਪੇਟ ਬਣ ਕੇ ਪੈਸੇ ਦੇ ਰਹੇ ਆ ਨਾ ਇਹ ਟੈਨਸ਼ਨ ਲੈਣ ਦੀ ਤੇ ਲੋੜ ਹੀ ਨਹੀਂ ਕੁ ਕਮਾਲ ਕਰੀ ਜਾਂਦੇ ਤੁਸੀਂ ਮੇਰੀ ਇੱਜ਼ਤ ਰੱਖਿਓ ਮੇਰੀ ਗੱਲ ਸੁਣ ਪਾ ਤਾਂ ਹੁਣ ਵੇਖਾ ਸੀ ਤੈਨੂੰ ਜਾਣਦੇ ਨਹੀਂ ਅੱਜ ਕੱਲ ਕਿਵੇਂ ਵਿਆਹ ਹੁੰਦੇ ਆ ਤੈਨੂੰ ਇੰਸਟਾ ਤੇ ਵੇਖਿਆ ਇਹਨੇ ਮੇਰੇ ਕੋਲੇ ਗੱਲ ਕੀਤੀ ਮੈਂ ਕਿਹਾ ਵੀ ਭਾਈ ਚਲੋ ਤੁਹਾਨੂੰ ਤੁਸੀਂ ਜ਼ਿੰਦਗੀ ਨਿਭਾਉਣੀ ਤੁਹਾਨੂੰ ਅੱਗੇ ਸਹੀ ਹੋਣਾ ਚਾਹੀਦਾ ਨਹੀਂ ਨਹੀਂ ਉਹ ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਜੀ ਮੰਮੀ ਪੇਮੈਂਟ ਵੀਰੇ ਇਹਨਾਂ ਨੂੰ ਆਪਾਂ ਅਕਾਊਂਟ ਰਾਹੀਂ ਦੇਣੀ ਆ ਆਪਾਂ ਅਕਾਊਂਟ ਦਤਵਾ ਦੇ ਡੇਢ ਮਹੀਨੇ ਲਈ ਤਾਂ ਮੈਂ ਆਇਆ ਤੁਹਾਨੂੰ ਹੁਣੇ ਪਹਿਲਾਂ ਵੀ 10 ਘਟਿਆ ਫਿਰ ਇਹ ਤੇ ਸਰਕਾਰ ਐਵੇਂ ਭਜਾਈ ਫਿਰਨੀਆਂ ਨਾ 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 ਕੈਸ਼ ਲਵਾਂਗਾ ਹੀ ਮੈਂ ਤੁਹਾਡੇ ਤੋਂ ਕੈਸ਼ ਪਰ ਜਿੱਦਾਂ ਕੁੜੀ ਨੂੰ ਸਗਨ ਲਾਉਣ ਆਉਗੇ ਉਹ ਤਨ ਤੁਹਾਨੂੰ ਭਾਈ ਕੈਸ਼ ਦੇ ਦੇ ਦਾਂਗੇ ਤੁਸੀਂ ਮੈਨੂੰ ਪਹਿਲਾਂ ਇੱਕ ਦਿਨ ਪਹਿਲਾਂ ਮੈਨੂੰ ਫੋਨ ਕਰਕੇ ਬੁਲਾ ਲਓ ਜਦੋਂ ਸਗਨ ਤੇ ਸਗਨ ਤੇ ਪੁੱਤ ਜੋ ਕਰਨਾ ਆਪਾਂ ਸਗਨ ਤੇ ਕਰਾਂਗੇ ਮੈਨੂੰ ਵੀ ਤੁਸੀਂ ਟਾਈਮ ਦਿਓ ਨਾ ਥੋੜਾ ਘਣਾ 10 ਲੱਖ ਰੁਪਈਆ ਦੀ ਰਕਮ ਥੋੜੀ ਥੋੜੀ ਹੁੰਦੀ ਆ ਉਹ ਮੇਰੀ ਸੁਨਗਲ ਜੀ ਜਦੋਂ ਮੈਂ ਵਿਸ਼ਵਾਸ ਕਰੀ ਜਾਂਣਾ ਤੁਹਾਡੇ ਤੇ ਤੁਸੀਂ ਵੀ ਕਰੋ ਨਾ 20 ਲੱਖ ਦਾ ਹੁਣ ਤਾਂ ਮੈਂ ਵੀ ਕਰੀ ਜਾਂਣਾ ਹੀ ਤੁਹਾਡੇ ਤੋਂ ਟ ਸਗ ਨਾਲੇ ਦਿਨ ਕਰ ਦਾਂਗੇ ਹਲੇ ਤੂੰ ਟੈਨਸ਼ਨ ਨਾ ਲੈ ਨਹੀਂ ਜੀ ਨਹੀਂ ਨਹੀਂ ਮੈਂ ਵੀ ਭਰੋਸਾ ਕਰੀ ਇਹਨਾਂ ਦਾ ਤੁਹਾਡੇ ਤੇ ਦੇਖ ਲੈ ਪੁੱਤ ਇੰਨਾ ਫਿਰ ਸਗਨ ਲੇਟ ਕਰ ਲੋ ਸਗਨ ਲੇਟ ਕੀ ਦੇ ਮਤਲਬ ਮੈਂ ਡੇਢ ਮਹੀਨੇ ਲਈ ਆਇਆ ਜੀ ਫਿਰ ਤੁਸੀਂ ਕਹੀ ਜਾਉਂਗੇ ਜੀ ਚਲ ਕੋਈ ਨਹੀਂ ਮम्मा ਫਿਰ ਜਿੱਤੇ ਆਪਾਂ ਦੋ ਦਿਨ ਬਾਅਦ ਦੇਨੇ ਪਹਿਲਾਂ ਦੇ ਦਾਂਗੇ ਵੇ ਚਲ ਕਰ ਲਾਂਗੇ ਫਿਰ ਹੱਲ ਕੋਈ ਤਾਂ ਕਰਨਾ ਪੈਣਾ ਹੀ ਹੈ ਚਾਰਾ ਪਤ ਘਰੇ ਤਾਂ ਕਿਸੇ ਦੇ ਵੀ ਨਹੀਂ ਪਏ ਹੁੰਦੇਗੇ ਚਲ ਕੋਈ ਨਾ ਦੇਖਦੇ ਆ ਜਾ ਪੁੱਤ ਪ੍ਰੀਤੀ ਮੇਰੀ ਗੱਲ ਸੁਣ ਉਤਜੈ ਕੱਟ ਚਾਹ ਬਣਾ ਨਹੀਂ ਜੀ ਨਹੀਂ ਚਾਹ ਤਾਂ ਮੈਂ ਪੀਂਦਾ ਨਹੀਂ ਜੀ ਚਲਿਓ ਕਰ ਫਿਰ ਜਿਆ ਦੁੱਧ ਚ ਪੱਤੀ ਪਾ ਲੈ ਨਹੀਂ ਨਹੀਂ ਜੀ ਬਸ ਬਸ ਮੈਂ ਜਾਣਾ ਹੀ ਐ ਮੈਂ ਥੋੜੇ ਹੋਰ ਕਮ ਚਾਹ ਠੀਕ ਹੈ ਜੀ ਹਾਂ ਤੁਸੀਂ ਕਰੋ ਠੀਕ ਹੈ ਠੀਕ ਹਾਂ ਜੀ ਫੋਨ ਕਰ ਠੀਕ ਹੈ ਮੈਂ ਠੀਕ ਹੈ ਜੀ ਠੀਕ ਆ ਪਾ 10 ਲੱਖ ਦੇ ਤਾਂ ਮੁਰਗੀ ਦੇ ਕਢਾ ਲੇ ਅੰਡੇ ਹੁਣ ਬਦਕਾ ਹੋ ਗਿਆ ਫਸ ਗਿਆ ਨਾ ਮੁਰਗਾ ਐ ਆ ਸ਼ਾਬਾਸ਼ ਦੱਬੀ ਹੋਣੀ ਕਿੱਲੀ ਹੁਣ ਠੀਕ ਇਹਦੀਆਂ ਮਾਂ ਚਾ ਕੋਈ ਨਾ ਬਸ ਆਹੀ ਸੀ ਆਪਾਂ ਨੂੰ ਦੇਖ ਮੈਂ ਤਾਂ ਅੱਗੇ ਕਹੀਏ ਨਹੀਂ ਚੱਲ ਹੁਣ ਇਹਨੂੰ ਦਿਖਾਵਾਂਗੇ ਪੰਜੀ ਦਾ ਪੌਣਾ ਤੇ ਹੁਣ ਫਿਰ ਮਾਂ ਜਿਹੜੇ ਉਹਨੂੰ 10 ਲੱਖ ਕਿਹਾ ਉਹ ਕਰ ਲੈਨੇ ਹੱਲ ਪੁੱਤ ਕੁਛ ਨਹੀਂ ਹੁੰਦਾ